ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਚੰਗੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਤੇ ਹੈਗੀਆਂ ਬੱਚੇ ਤੋਂ ਬਿਨਾਂ ਹੀ ਆ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
9816965752।
ਤੇ ਅੱਜ ਫਿਰ ਤਿੰਨ ਝੋਟੀਆਂ?
ਤਿੰਨ ਝੋਟੀਆਂ।
ਤਿੰਨੇ ਚੰਗੇ ਕੱਦ ਕਾਠ ਵਾਲੀਆਂ।
ਚੰਗੀਆਂ ਸਿਰਾਂ ਸਾਰੀਆਂ ਭਾਜੀ, ਸਾਰੀਆਂ ਜਿੱਦਾਂ ਤਿਆਰ ਹੋ ਗਈਆਂ ਨਾ। ਹਾਂਜੀ। ਮਤਲਬ ਸਾਰੀਆਂ, ਮਤਲਬ ਕੱਟੀਆਂ ਆਪਾਂ ਲੈ ਕੇ ਤਿਆਰ ਕਰਦੇ ਨਾ। ਹਾਂਜੀ। ਆਪਾਂ ਭਾਅ ਵੀ ਛੋਟੇ ਛੋਟੇ ਕਰਦੇ, ਕੱਟੀ ਦੇ ਮੁੱਲ ਹੀ ਕਰਦੇ ਆ। ਅੱਛਾ। ਨਾਲੇ ਦੁੱਧ ਚੋਣ ਤੇ ਨਾਲੇ ਗਾਂ ਵਧੀਆ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਬੂਰੀ ਤੋਂ ਕਰ ਲਈਏ।
ਇਹਦਾ ਬੂਛੀ ਬਣਾਈ ਜੀ ਉਹਨਾਂ ਨੇ।
ਅੱਛਾ, ਬੂਰੀ ਦੀ ਬੂਛੀ ਆ ਜਿਹੜੀ ਆ।
ਹਾਂ।
ਬਾਕੀ ਇਹ ਕੋਈ ਵੇਖ ਲੇ ਵੀ ਕਦੋਂ ਦੀ ਸੂਈ ਆ।
ਇਹਨੂੰ ਭਾਜੀ ਪਤਾ ਨਹੀਂ ਹੁਣ ਉਹ ਅਗਲੇ ਘਰ ਵਾਲੇ ਦੇ 20-25 ਦਿਨ ਹੋਏ ਆ। ਹਾਂਜੀ। ਮੈਂ ਨਾ ਮਹੀਨੇ ਦੇ ਉੱਤੇ ਟਾਈਮ ਹੋਇਆ ਉਹ ਸੂਈ ਨੂੰ।
ਠੀਕ ਹੈ। ਆਹ ਕਿਉਂਕਿ ਬੂਛੀ ਤੋਂ ਕਿਹੜਾ ਪ੍ਰੋਪਰ ਅੰਦਾਜ਼ਾ ਲੱਗਣਾ, ਬੂਛੀ ਨੇ ਕਿਹੜਾ ਕਿ ਵੱਡੀ ਹੋਣਾ ਵਾ।
ਲੂਈ ਲਾਈ ਦਾ ਬੱਚੇ ਦਾ ਪਤਾ ਲੱਗ ਹੀ ਜਾਂਦਾ ਥੋੜਾ।
ਚਲੋ ਤੇ ਇਹ ਪ੍ਰੋਪਰ ਥੋੜਾ ਪਤਾ ਲੱਗਦਾ ਕਿ ਕਦੋਂ ਦੀ। ਹਾਂਜੀ। ਚਲੋ ਬਾਕੀ ਦੁੱਧ ਕਿੰਨਾ?
ਦੁੱਧ ਵੀਰ ਜੀ ਕੋਲ ਹੈਗਾ ਇਹ 9 ਕਿਲੋ, ਆਪਾਂ ਲੀਟਰ ਮਾਰ ਕੇ ਇਹਦਾ ਮੇਰੇ ਕੋਲ ਠੰਡਾ ਪਾਣੀ ਵਰਗਾ ਮੈਨੂੰ ਇਹਨਾਂ ਨਾ। ਹਾਂਜੀ। 8.5 ਕਿਲੋ ਐ ਕੰਡੇ ਦਾ ਦੁੱਧ ਮੇਰੇ ਕੋਲ ਚੋ ਖੜੇ ਕੋਈ।
ਪੱਕਾ ਦੁੱਧ ਹੈਗਾ ਜੀ?
9 ਕਿਲੋ, ਪਰ 8.5 ਕਿਲੋ ਕੰਡੇ ਵਾਲਾ ਮੇਰੇ ਕੋਲ ਮਿਲ ਕੇ ਖੜੇ, ਮੈਂ ਆਪਣੇ ਘਰ ਦੀ ਗਰੰਟੀ ਪਾਈ ਦੇਣਾ ਵਾ।
ਠੀਕ ਆ।
ਹਾਂ।
ਚਲੋ ਖੋਲੋ ਹਾਂ, ਤੋਰੀਏ। ਬਾਕੀ ਬਿੱਲੀਆਂ ਅੱਖਾਂ ਵਾਲੀ ਪੂਰੀ ਹੈ ਜਿਹੜੀ।
ਆਹੋ, ਏਦਾਂ ਹੀ ਆਹੋ।
ਆਹ ਦੇਖ ਸਕਦੇ ਪੂਛੀ ਦੇ ਤਰ੍ਹਾਂ ਹੀ।
ਆਹੋ।
ਤੇ ਬਾਕੀ ਹਵਾਨਾ ਵੀ ਇਹਦਾ ਥੱਲਿਓਂ ਦੇਖ ਸਕਦੇ ਜੀ।
ਆਹੋ, ਏਦਾਂ ਪੂਛੀ ਦੇ ਮਤਲਬ ਅਸੀਂ ਪਾਓ।
ਬਾਕੀ ਪੂਰੀ ਮੱਝ ਆ ਤੇ ਚੰਗੇ ਕੱਦ ਕਾਠ 'ਚ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਕੋਈ ਥਣ ਦੇ ਵਿੱਚ ਹੀ ਘਾਟ ਵਾਧ ਹੋਵੇ, ਹਾਂਜੀ, ਕੋਈ ਗੱਲਬਾਤ ਹੋਵੇ, ਆਪਣੀ ਜ਼ਿੰਮੇਵਾਰੀ ਫੁੱਲ ਹੈ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਵਾਰੀ।
ਆਹ ਵੇਖੋ, ਏਦਾਂ ਬੱਚੇ ਨੂੰ ਚੜਦੀ, ਏਦਾਂ ਰੱਖ ਦੇਣਾ ਖੁਰਲੀ ਤੇ ਏਦਾਂ ਹੀ।
ਠੀਕ ਆ, ਉਹ ਖੁਰਲੀ ਤੇ ਗਾੜੀ ਪੂਛੀ ਰੱਖ ਦਿੱਤੀ। ਏਦਾਂ ਹੀ ਮਿਲ ਪੈਂਦੀ ਜੇ?
ਨਹੀਂ, ਏਦਾਂ ਲੱਤ ਨੇ ਕੁਝ ਨਹੀਂ ਕਰਨਾ, ਏਦਾਂ ਹੀ ਬਹਿਣਾ ਬਸ ਆਪਾਂ।
ਅੱਛਾ।
ਏਦਾਂ ਹੀ। ਕੋਈ ਲੱਤ ਨਹੀਂ, ਏਦਾਂ ਹੀ ਚੱਟਣ ਦਾ, ਏਦਾਂ ਬਹਿਣਾ ਬਸ।
ਠੀਕ ਹੈ।
ਹਾਂ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦਾ ਕਰਦਾ ਮੈਂ ਉਹਦਾ, ਮੈਂ ਮੁੱਲ 60 ਕਰੀਏ, ਪਰ ਇਹ ਦਵਾਂਗੇ 56,000 ਦੀ।
56,000 ਦੀ।
ਦੁੱਧ 8.5 ਕਿਲੋ, 9 ਕਿਲੋ ਦੁੱਧ ਮੇਰੇ ਕੋਲ ਲੀਟਰ ਦਾ ਮਿਲ ਕੇ ਖੜੇ ਕੋਈ।
ਠੀਕ ਹੈ।
ਹਾਂ।
ਤੇ ਬਾਕੀ ਚਲੋ ਮੌਕੇ ਤੇ ਮਾਣ ਤਾਨ ਕਰ ਦੋਗੇ?
ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਮਾਣ ਤਾਨ ਭਾਜੀ ਇਹ ਚੋਂ ਕੋਈ ਜ਼ਿਆਦਾ ਨਹੀਂ ਹੋਣਾ, ਇਹਦੇ ਕੋਲ 100-200 ਦਾ ਮਾਣ ਤਾਨ।
ਚਲੋ ਮਾਸਾ ਖੁੱਲਾ ਕਰ ਦਿਓ ਮਾਣ ਤਾਨ।
ਹਾਂ, ਬਾਕੀ ਸਾਰੀ ਚੱਡੇ ਦੀ ਸਾਫ ਸੂਫ ਵੇਖੋ ਕਿੰਨੀ ਸੋਹਣੀ ਆ ਥੱਲੇ।
ਠੀਕ ਹੈ ਜੀ।
ਮਾਰੋ ਮਾੜਾ ਇੱਧਰ। ਆਹ ਵੇਖੋ।
ਇਹ ਨਹੀਂ ਕੋਈ ਉਦਾਂ ਦੀ ਜਾਂ ਇਦਾਂ ਦੀ, ਬਾਕੀ ਪਿੱਠ ਪੂਰੇ ਕੱਦ ਕਾਠ ਵਾਲੀ, ਇਹ ਨਿੱਕੀ ਜਿਹੀ ਨਹੀਂ ਭਾਈ ਹੈਗੀ।
ਠੀਕ ਹੈ ਜੀ।
ਜਾਂ ਮੈਂ ਛੋਟੀ ਆ, ਬਹੁਤੀ ਲਿੱਸੀ ਜੀ, ਵੱਡੀ ਮੱਝ ਆ।
ਹਾਂਜੀ, ਹਾਂਜੀ। ਤੇ ਹੁਣ ਇੱਕ ਆਹ ਝੋਟੀ, ਇਹ ਵੀ ਬੱਚੇ ਤੋਂ ਬਿਨਾਂ ਹੀ ਆ।
ਇਹ ਵੇਖ ਲਓ ਕਿੱਡੀ ਵੱਡੀ, ਜਿਵੇਂ ਆਪਾਂ ਕਹਿ ਦਿੰਦੇ ਬੜੀ ਵੱਡੀ ਆ, ਇਦਾਂ ਵੱਡੀਆਂ ਵੇਖ ਲਓ, ਪੂਰੀ ਕਿੱਥੇ ਹੁੰਦੀ ਵੇਖ ਲਓ।
ਕੱਦ ਕਾਠ ਤੇ ਤਾਂ ਪੂਰਾ ਚੰਗਾ ਵਾ, ਉਸ ਤਰ੍ਹਾਂ ਮੱਝਾਂ ਦੇ ਹਿਸਾਬ ਨਾਲ।
ਵੀਰ ਨੇ ਲਿਆਂਦੀ ਨਾ, ਹਾਂਜੀ। ਉਹਦਾ 1,60,000 ਦੀ ਮੈਂ ਆਪ ਲਿਆਇਆ, ਇਹਦੇ ਕੋਲ ਦੁੱਧ ਮੈਂ 17, 18, 18 ਕਿਲੋ ਚੋਇਆ ਇਹਦੇ ਕੋਲੋਂ।
ਬਾਕੀ ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਇਹਦੇ 'ਚ।
17, 18, 18 ਕਿਲੋ ਚੋਇਆ ਦੁੱਧ ਨੇ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇ ਵੀਰ ਜੀ ਹੈਗਾ ਇਹਦੇ ਕੋਲ 9 ਕਿਲੋ। ਹਾਂਜੀ। ਪਰ ਦੁੱਧ ਹੁਣ ਮੇਰੇ ਕੋਲ ਘਟੀ ਜੀ, ਮੇਰੇ ਕੋਲ ਹੁਣ 6, 6.5 ਕਿਲੋ ਰਹਿ ਗਿਆ। ਕਿਉਂ? ਮੇਰੇ ਕੋਲ ਇਹਨੇ ਦਿਲ ਨਹੀਂ ਲਾਇਆ, ਵੇਖੋ ਪਿੱਛੋਂ। ਮੇਰੇ ਕੋਲ ਇਹਨੇ ਜੀ ਨਹੀਂ ਲਾਇਆ ਆਣ ਕੇ।
ਠੀਕ ਆ।
ਹਾਂ।
ਚਲੋ ਖੋਲੋ ਹਾਂ।
ਕੋਈ ਥਣ ਭੂਰ ਛੱਟਾ, ਕੋਈ ਘਾੜ ਬਾਦ ਹੋਵੇ, ਆਪਣੀ ਜ਼ਿੰਮੇਵਾਰੀ ਆ। ਜਦੋਂ ਜੀ ਲਾ ਲਿਆ, ਫਿਰ ਇਹਨੇ ਭਾਈ ਦੁੱਧ ਆਪੇ ਆ ਜਾਣਾ ਵਾ। ਕੱਦ ਵੇਖ ਲਓ ਕਿੱਡਾ ਜੀ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਜਿੱਦਣ ਕਿਤੇ ਝੋਟੀ ਤਿਆਰ ਹੋਈ ਤੇ ਚੰਗੀ ਰਕਮ ਦੀ ਤਿਆਰ ਹੋਣੀ।
ਫਿਰ ਤਾਂ 1.5-2 ਲੱਖ ਦੀ ਝੋਟੀ ਬਣਨੀ ਜਦੋਂ ਬਣੀ ਤੇ।
ਹਾਂਜੀ, ਹਾਂਜੀ। ਹਾਂ, ਦੇਖ ਸਕਦੇ ਥਣ ਇਹਦੇ। ਚਲੋ ਲੈ ਜਾ।
ਆਇਆ।
ਜੇ ਤੋਕੜ ਵੀ ਰੱਖਣੀ ਹੈ ਕਿਸੇ ਨੇ ਤੇ ਉਹ ਵੀ ਚੰਗੀ ਰੱਖਣ ਦਾ ਫਾਇਦਾ ਵਾ।
ਭਾਈ, ਇਹਦਾ ਫਾਇਦਾ ਇਹ ਆ, ਵੱਡੀ ਮੱਝ ਆ, ਇਹ ਨਹੀਂ ਕੋਈ ਛੋਟੀ ਆ ਜਾਂ ਕਿਸੇ ਗੱਲੋਂ, ਕਿਸੇ ਗੱਲੋਂ ਨਹੀਂ ਖੁੰਝੀ, ਕੱਦ ਕਾਠ ਵੱਲੋਂ, ਸੋਹਣ ਪਰੇ ਵੱਲੋਂ, ਕਿਸੇ ਗੱਲੋਂ। ਹਾਂਜੀ। ਪੂਰੀ ਪਿੱਠ ਪੂਰੇ ਆ। ਮਤਲਬ ਜਿਆਦੀ ਤੇ ਮੈਂ ਗੱਪ ਨਹੀਂ ਮਾਰਦੇ, ਕਈ ਕਹਿੰਦੇ ਇੰਨੇ ਦੀ, 2 ਨੰਬਰ ਦੇ ਹਿਸਾਬ ਨਾਲ ਵੇਚੀਏ ਨਾ, 45, 46 ਹਜ਼ਾਰ ਦੀ 2 ਨੰਬਰ ਆ। ਹਾਂਜੀ। ਜਿਹੜਾ ਕੱਦ ਕਾਠ ਇਹਦਾ।
ਤੇ ਮੁੱਲ ਇਹਦਾ?
ਮੁੱਲ ਇਹਦਾ ਭਾਈ 52,000 ਜੇ। ਅੱਛਾ। ਬਣੀ ਵੀ ਹੈਗੀ ਜੇ, ਕੋਈ 1.5 ਮਹੀਨੇ ਲੱਗ ਜਾਗੇ, ਆਪਾਂ ਚੈੱਕ ਨਹੀਂ ਕਰੀਏ ਕੋਈ ਵੀ।
ਤੇ ਯੈਸ ਨੋ ਕਿੰਨੇ ਦੀ ਜੇ?
ਯੈਸ ਨੋ ਹੀ ਹਾਂ ਨਾ ਜੀ, 51,000 ਦੇ ਦਾਂਗੇ ਭਾਈ।
50 ਦੀ ਦੇ ਦਈਏ।
ਪੂਰੇ 50 ਦੀ। ਪਰ ਭਾਈ 50 ਦੀ ਭਾਈ ਝੋਟੀ ਖੜੂ, ਨਾਲੇ ਕਿਸੇ ਨੇ 7-800 ਦੁੱਧ ਚੋਣਾ। ਹਾਂਜੀ। ਤੇ ਗਾਂਹ ਫੇਰ ਰਕਮ ਦੀ, ਇਹਦਾ ਫਾਇਦਾ ਸਾਂਭਣ ਦਾ ਇਹ ਜੇ।
ਹਾਂਜੀ, ਹਾਂਜੀ।
ਮੇਰਾ ਵੀਰ ਕੋਈ ਚੈੱਕ ਕਰਾ ਲੇ, ਕੋਈ 10 ਦਿਨ ਖਲੋ ਕੇ, ਬਣੀ ਹੈਗੀ ਜੇ, ਅਗਲਾ ਘਰ ਵਾਲੇ ਨੇ ਕਿਹਾ ਬਣੀ ਭਾਜੀ।
ਠੀਕ ਆ।
ਪਰ ਵੇਖੋ ਕੱਦ ਇੱਕੋ ਜਿਹੀਆਂ ਦੋਵੇਂ, ਕੱਦ ਕਿਹੜਾ ਦੇ।
ਆਹ ਦੇਖ ਸਕਦੇ, ਕੱਦ ਕਾਠ ਪੱਖੋਂ ਤਿੰਨੇ ਹੀ ਚੰਗੀਆਂ ਵਾ।
ਇਹ ਨੀ ਕੋਈ ਮੇਰਾ ਵੀਰ ਸਾਈ ਪਾ ਕੇ ਆ ਕੇ ਕਹਵੇ ਕੱਦ ਛੋਟੇ ਆ, ਕੱਦ ਵੱਲੋਂ ਨਹੀਂ ਕਿਸੇ ਗੱਲੋਂ ਖੁੰਝੀਆਂ ਹੈਗੀਆਂ।
ਠੀਕ ਹੈ ਜੀ।
ਕਈ ਵੀਰ ਕਹਿਣਗੇ ਸਾਈ ਪਾਉਣ ਕੇ ਭਾਈ ਕੱਦ ਕਿੱਡੇ ਕੁ, ਕੱਦ ਪੂਰੀਆਂ ਵੱਡੀਆਂ ਮੱਝਾਂ ਜੀ।
ਠੀਕ ਆ।
ਹਾਂ।
ਤੇ ਹੁਣ ਇੱਕ ਆ ਵੀ ਬੱਚੇ ਤੋਂ ਬਿਨਾਂ ਹੀ ਆ ਜਿਹੜੀ।
ਇਹ ਵੀ ਬਣੀ ਜੇ, ਇਹਨੂੰ ਵੀ ਕੋਈ 2 ਮਹੀਨੇ ਲੱਗ ਜਾ ਕੇ ਟਾਈਮ ਹੋ ਗਿਆ ਜੀ ਸੂਈ ਨੂੰ, ਕੋਈ ਇਹਨੂੰ ਕੋਈ 3-4 ਮਹੀਨੇ ਹੋ ਗਏ, ਜਿਵੇਂ ਆਪਾਂ ਕਹਿ ਦਈਏ ਮਹੀਨਾ ਹੋਇਆ, 10 ਦਿਨ ਹੋਏ ਆ।
ਤੇ ਮਿਲਕ ਵੇਨ ਤੇ ਥਣ ਇਹਦੇ ਵੀ ਚੰਗੇ। ਇਹਦੇ ਕੋਲ ਤੇਰਾ ਦੁੱਧ ਕਿੰਨਾ?
ਮੱਝਾਂ ਸਾਰੀਆਂ ਹੀ ਉਧਰ ਵਾਲੀਆਂ ਮੱਝਾਂ ਏ, ਦੇਸੀ ਮੱਝਾਂ ਤੁਹਾਨੂੰ ਪਤਾ ਹੈਗੀਆਂ। ਹਾਂਜੀ। ਮੱਝਾਂ ਗਾਂਹ ਰਕਮ ਦੀਆਂ, ਹੁਣ ਤੇ ਚਲੋ ਜਿਹੜਾ ਦੁੱਧ ਇਹਦਾ ਚੋਣਾ ਤੇ ਚੋਈ ਜਾਣਾ, ਗਾਂਹ ਸਿਆਲ ਆਉਣ ਡਿਆ, ਮੌਸਮ ਵਧੀਆ ਵਾ। ਹਾਂਜੀ। ਗਾਂਹ ਮੱਝਾਂ ਕੋਈ ਪੈਸੇ ਦੇ ਰਕਮ ਬਣਨ ਵਾਲੀਆਂ ਵਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਵੀ 6 ਕਿਲੋ ਦਿੰਦਾ ਉਹ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂ, ਇਹ ਹੁਣ ਦੁੱਧ ਵੀ ਜੇ ਭਾਈ ਸੇਵਾ ਵੇਖ ਲਓ ਇਹ ਨਾ, ਆਹ ਵੇਖ ਲਓ ਵੰਡ ਪਿਆ ਜੋ ਗਲੀ ਆ, ਵੰਡ ਨਹੀਂ ਖਾਂਦੇ ਇਹ।
ਹਾਂਜੀ।
ਜ਼ੋਰ ਚ ਆ ਤੇ। ਇਹ ਨੀ ਭਾਜੀ, ਸਾਂਭਣ ਦਾ ਤਾਂ ਫਾਇਦਾ, ਕੱਦ ਕਾਠ ਆ, ਸੋਹਣੀਆਂ ਬੇਲ ਬੂਲ ਦੀਆਂ ਲੰਮੀਆਂ।
ਹਾਂਜੀ, ਹਾਂਜੀ।
ਸਾਂਭਣ ਦਾ ਫਾਇਦਾ, ਅਗਲਾ ਕੋਈ ਦੁੱਧ ਵੀ ਚੋਊ, ਨਾਲੇ ਗਾਂਹ ਫੇਰ ਰਕਮ ਦੀਆਂ।
ਠੀਕ ਹੈ ਜੀ।
ਇਹ ਵੀ ਭਾਜੀ 16-17 ਕਿਲੋ ਵਾਲੀ ਮੱਝ ਏ।
ਠੀਕ ਜੀ।
ਇਹ ਵੀ ਨਾ ਕੋਈ ਕਹਦੇ 12-13 ਕਿਲੋ ਵਾਲੀ, ਜਿੱਦਾਂ ਕਿਤੇ ਬਣ ਗਈ ਮਹਾਰਾਜ ਕਿਰਪਾ ਨਾਲ, ਇਹ ਵੀ 16-17 ਕਿਲੋ ਵਾਲੀ ਮੱਝ ਏ।
ਠੀਕ ਜੀ।
ਹਾਂ, ਤੇ ਲੱਤਾਂ ਵਾਲੀਆਂ ਕੁੰਡੀਆਂ ਕੁੜੀ ਦੇ ਨਹੀਂ, ਦੇਸੀ ਮੱਝਾਂ ਉਧਰ ਦੀਆਂ ਜੀ।
ਚਲੋ ਬੰਦ ਹੋ ਇਹਨਾਂ ਫਿਰ।
ਇਹਦੀ ਮੱਝ ਭਾਈ ਮਾੜਾ ਬੰਦਾ ਕੋਲ ਸੱਜਣ ਮਾੜਾ ਲੈ ਨਹੀਂ ਸਕਦਾ ਬੰਦਾ ਜੀ। ਉਹਦਾ ਆਪਾਂ ਮੁੱਲ
ਤੇ ਮੁੱਲ ਵੀ ਹੁਣ ਇਹਦਾ ਆਪਾਂ ਵੀਰ ਜੀ ਹੋਣਾਂ ਤੋਂ ਪੁੱਛ ਲੈਂਦੇ ਹਾਂ। ਤੇ ਮੁੱਲ ਫਿਰ ਵੀਰ ਜੀ ਕਿੰਨਾ ਰੱਖੀਏ ਇਹਦਾ ਆਪਾਂ?
ਵੀਰ ਜੀ, ਜਿੱਡੀਆਂ ਝੋਟੀਆਂ ਆਮ ਝੋਟੀਆਂ ਨਹੀਂ, ਆਪਾਂ ਜੇ ਦੋ ਨੰਬਰ ਆਪਾਂ ਗੱਲ ਕਰਦੇ, ਚਲੋ ਮਹਾਰਾਜ ਉਧਰ ਕਰ ਤੋਂ ਆਪਾਂ ਦੇਣੀਆਂ ਵਾ। ਹਾਂਜੀ। ਜਿੱਡੀਆਂ ਕੱਦ ਕਾਠ ਵਾਲਾ ਸੋਹਣ ਪੁਣੇ ਬੱਧੀਆਂ ਘਰ ਸੋਹਣੀਆਂ ਲੱਗਦੀਆਂ ਵਾ। ਹਾਂਜੀ। ਇਹ ਆਪਾਂ ਦੇ ਦਾਂਗੇ ਵੀ 51,000 ਦੀ।
51 ਦੀ। ਇਹ ਵੀ 50 ਦੀ ਦੇ ਦਈਏ।
ਭਾਈ 50 ਦੀ ਭਾਵੇਂ ਆਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ। ਥਣ ਭੂਰ ਛੱਟਾ ਮਾਰੇ ਕੋਈ ਥਣ ਚ। ਅੱਛਾ। ਗੱਡੀ ਕੋਈ ਲੈ ਗਿਆ ਵੀ ਮੇਰੇ ਘਰ ਪਾਸ ਕਰੇ, ਕਿਰਾਇਆ ਵਾਪਸ ਮੈਂ ਦਊਂਗਾ।
ਠੀਕ ਆ।
ਦੁੱਧ ਪਾ ਤੇ ਪਤਾ ਕਿ ਫਰਕ ਪੈ ਸਕਦਾ ਵਾ।
ਠੀਕ ਆ। ਹਾਂ। ਤੇ ਬਾਕੀ ਜੋ ਵੀ ਇੱਥੋਂ ਆਪਣੀ ਤਸੱਲੀ ਕਰਕੇ ਖੜੋ।
45 46 ਵਾਲਾ ਤਾਂ ਫੋਨ ਕਰੇ ਨਾ, ਨਾ ਆਪਾਂ 45 46 ਵਾਲੀਆਂ ਹੈਗੀਆਂ ਜੀ।
ਠੀਕ ਆ। ਤੇ ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਆਪਣੀ ਤਸੱਲੀ ਤੇ ਖੜੋ, ਨਾ ਸਾਡੇ ਤੇ ਰਹੋ ਤੇ ਨਾ ਭਾਜੀ ਹੁਣਾਂ ਤੇ ਰਹੋ, ਆਪਣੀ ਗਾਰੰਟੀ ਤੇ ਆਪ ਪਸ਼ੂ ਵੇਖ ਚਾਖ ਕੇ ਖੜੋ।